ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਸਪਾਕਰਾਂ ਦਾ। ਉਹ ਲਾਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਿੜਕਿਆ ਝੜਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇਹ ਬੇਟਾ ਛੋਟਾ 18 19 ਸਾਲ ਦਾ, ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਵੀ ਕਿਸੇ ਨੂੰ ਦੱਸ ਨਹੀਂ ਸਕਿਆ ਇਹ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ ਕੋਈ 9:45 ਵਜੇ। ਲਾਸ਼ ਅੱਜ ਲੱਭੀ ਆ।
ਵੀਰਵਾਰ ਦਾ ਡੱਬਾ।
ਤੇ ਵੀਰਵਾਰ ਦਾ ਇਹ ਡੁੱਬਾ ਜੀ।
ਵੀਰਵਾਰ ਰਾਤ ਦੀ ਗੱਲ?
ਰਾਤ ਦੀ ਗੱਲ।
ਹਾਂਜੀ ਹਾਂਜੀ।
ਨੇ ਝਿੜਕਿਆ ਸੀ ਇਹਨੂੰ, ਜਲੀਲ ਕੀਤਾ ਸੀ ਇਹਨੂੰ, ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਕੋਈ?
ਉਹ ਮਾਮਲਾ ਦਰਜ ਕਰਵਾਇਆ ਵਾ।
ਗ੍ਰਿਫਤਾਰੀ ਹੋਈ ਹੈ ਉਹਦੀ?
ਤੇ ਨਹੀਂ, ਗ੍ਰਿਫਤਾਰੀ ਨਹੀਂ ਹੋਈ।
ਗ੍ਰਿਫਤਾਰੀ ਨਹੀਂ ਹੋਈ।
ਕੌਣ ਹੈ ਬੰਦਾ ਉਹ?
ਭਗੌੜਾ।
ਉਹ ਭਗੌੜਾ ਹੋ ਗਿਆ ਹੈ, ਜੱਟ ਹੀ ਇੱਥੋਂ ਦਾ। ਘਰ ਵਾਲਾ ਉੱਥੇ ਇੱਕ ਦੁਕਾਨ ਵੀ ਖੋਲੀ ਲੱਗੇ ਉਹਨੇ।
ਦੁਕਾਨਦਾਰ ਹੈ?
ਹਾਂਜੀ।
ਕਿਉਂਕਿ ਇਹਨੇ ਵੀਡੀਓ 'ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੇ ਦੁਕਾਨਦਾਰ ਨੇ ਮੈਨੂੰ ਬਹੁਤ
ਹਾਂ ਹਾਂ, ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨੇ ਕੀਤਾ ਜੀ ਕੀਤਾ ਵਾ।
ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਕੀ?
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੱਲਾ ਕੱਲਾ ਬੱਚਾ।
ਕੱਲਾ ਕੱਲਾ ਬੱਚਾ, ਇਹ ਕਿੱਥੋਂ ਮਿਲਣਾ? ਚੀਜ਼ ਗਵਾਚੀ ਤੇ ਸਾਨੂੰ ਮੁੱਲ ਲਿਆਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਕੱਲਾ ਮੁੰਡਾ ਸੀ, ਕਿੰਨੀਆਂ ਭੈਣਾਂ ਇਹਦੀਆਂ?
ਇਹ ਤੇ ਤਿੰਨ ਭੈਣਾਂ ਸੀ, ਇੱਕ ਪੂਰੀ ਹੋ ਗਈ ਹੈ, ਦੋ ਭੈਣਾਂ ਨੇ।
ਦੋ ਭੈਣਾਂ ਤੇ ਕੱਲਾ ਬੱਚਾ ਹੈ?
ਕੱਲਾ ਬੱਚਾ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਜੀ।
ਸਰ, ਮੇਰਾ ਨਾਮ ਸਾਬਾ, ਜਾਣੀ ਕਿ ਅਸੀਂ ਫਿਲੌਰ ਤੋਂ ਆਏ ਹਾਂ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ, ਜੋ ਕਿ ਸਾਡਾ ਜਾਣੀ ਕਿ ਮਨਜੋਤ ਵੀਰ ਜੀ, ਜੋ ਕੋਈ ਬਾਬਾ ਵਾ ਆਪਣੇ, ਹਾਂਜੀ, ਸੇਵਾ ਤੋਂ, ਹਾਂਜੀ ਹਾਂਜੀ, ਦੀਪ ਸਿੰਘ ਆਹੋ। ਤੇ ਅਸੀਂ ਉਹਨਾਂ ਦੀ ਸੁਸਾਇਟੀ ਵੱਲੋਂ ਆਏ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ। ਇਹ ਵੀਰਵਾਰ ਦਾ ਜਾਣੀ ਕਿ ਸੁਸਾਈਡ ਕੀਤਾ ਸੀਗਾ ਮੁੰਡੇ ਨੇ। ਵੀਰਵਾਰ ਸਾਡੇ ਕੋਲ ਜਾਣੀ ਕਿ ਆ ਨਹੀਂ ਹੋਇਆ, ਜਾਣੀ ਕਿ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਚਨ। ਅਸੀਂ ਉਧਰੋਂ ਜਾਣੀ ਕਿ ਫਿਰ ਸ਼ੁੱਕਰਵਾਰ ਆਏ। ਸ਼ੁੱਕਰਵਾਰ ਤੋਂ ਬਾਅਦ ਜਾਣੀ ਕਿ 3 ਦਿਨਾਂ ਬਾਅਦ ਜਾਣੀ ਕਿ ਅਸੀਂ ਮਿਹਨਤ ਬੜੀ ਕੀਤੀ, ਤਿੰਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ, ਕੁਛ ਰਿੰਕੂ ਦੀ ਟੀਮ ਆਈ ਸੀਗੀ। ਅਸੀਂ ਜਾਣੀ ਕਿ ਦੋ ਹੀ ਟੀਮਾਂ ਨੇ ਜਾਣੀ ਕਿ ਮਿਹਨਤ ਕਰਕੇ ਜਾਣੀ ਕਿ ਡੈਡ ਬੋਡੀ ਜੋ ਵੀ ਇੱਕ ਕਰਦੇ ਜਾਣੀ ਕਿ ਹਵਾਲੇ ਕਰਤੀ ਵਾਰਸਾਂ ਦੇ।
ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ?
ਨਹੀਂ ਸਰ, ਇਹ ਫ੍ਰੀ ਸੇਵਾ ਸਰ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ?
ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆ ਰਹੀ।
ਆਪਣੇ
ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਆ।
ਇਹ ਜੋ ਹਾਂਜੀ। ਹਾਂਜੀ, ਮਨਜੋਤ ਭਾਜੀ।
ਮਨਜੋਤ ਭਾਜੀ ਗੜਦੀਵਾਲ ਤੋਂ, ਉਹ ਸਾਡੀ ਹੈਲਪ ਕਰ ਦਿੰਦੇ ਆ। ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਝ ਨਹੀਂ ਮਿਲਦਾ।
ਠੀਕ ਹੈ।